Punjab ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ, ਜਦੋਂ ਜਲੰਧਰ ਦੇ ਵਿੱਚ ਤੜਕਸਾਰ ਅੱਜ ਇੱਕ EN-COUNTER ਹੋਇਆ ਔਰ ਉਸ EN-COUNTER ਦੇ ਦੌਰਾਨ ਦੋ ਮੁਲਜ਼ਮ ਗ੍ਰਿਫਤਾਰ ਕਰ ਲਏ ਗਏ। ਉਹਨਾਂ ਦੇ ਵਿੱਚੋਂ ਇੱਕ ਜ਼ਖਮੀ ਹੈ। ਕ੍ਰਾਸ ਫਾਇਰ ਹੋਇਆ ਔਰ ਉਸ ਦੌਰਾਨ ਉਸ ਮੁਲਜ਼ਮ ਦੇ ਗੋਲੀ ਲੱਗੀ, ਜਦਕਿ ਇੱਕ ਭੱਜਣ ਲੱਗੇ ਨੂੰ ਕਾਬੂ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਪੁਲਿਸ ਸੂਤਰਾਂ ਮੁਤਾਬਕ, ਪੁਲਿਸ ਜਾਣਕਾਰੀ ਮੁਤਾਬਕ ਕਿ ਇਹ ਦੋ ਗੁਰਗੇ ਲਾਰੈਂਸ ਔਰ ਗੋਲਡੀ ਬਰਾੜ ਗੈਂਗ ਦੇ ਨਾਲ ਸੰਬੰਧਿਤ ਸੀ ਔਰ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਇਹਨਾਂ ਦੇ ਕੋਲੋਂ ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ, ਇੱਕ ਗੱਡੀ ਬਰਾਮਦ ਹੋਈ ਹੈ ਔਰ ਪੁਲਿਸ ਦਾ ਦਾਅਵਾ ਹੈ ਕਿ ਫਿਰੌਤੀਆਂ ਮੰਗਣ ਵਾਲੀ ਨੈਕਸਸ ਨੂੰ, ਡਰੱਗ ਸਮਗਲਿੰਗ ਦੇ ਨੈਕਸਸ ਨੂੰ ਵੱਡੀ ਚੋਟ ਲੱਗੀ ਹੈ ਇਸ ਕਾਰਵਾਈ ਤੋਂ ਬਾਅਦ। ਜਲੰਧਰ ਦੇ ਵਿੱਚ ਇਹ EN-COUNTER ਹੋਇਆ ਔਰ ਇਸ EN-COUNTER ਤੋਂ ਬਾਅਦ ਵੱਡੀ ਕਾਮਯਾਬੀ ਪੁਲਿਸ ਦੇ ਹੱਥ ਲੱਗੀ ਹੈ, ਜਦਕਿ ਜਦੋਂ ਇਹ EN-COUNTER ਹੁੰਦਾ ਤੇ ਉਸ ਵੇਲੇ ਗੁਰਗਿਆਂ ਵੱਲੋਂ ਪੁਲਿਸ ਸੂਤਰਾਂ ਮੁਤਾਬਕ ਗੋਲੀਆਂ ਚਲਾਈਆਂ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਪੁਲਿਸ ਵੱਲੋਂ ਵੀ ਕ੍ਰਾਸ ਫਾਇਰ ਕੀਤਾ ਜਾਂਦਾ, ਜਵਾਬੀ ਫਾਇਰ ਹੁੰਦਾ ਔਰ ਇਸੇ ਕ੍ਰਾਸ ਫਾਇਰ ਦੌਰਾਨ ਇੱਕ ਗੋਲੀ ਜਿਹੜੀ ਹੈ ਉਹ ਇੱਕ ਗੁਰਗੇ ਨੂੰ ਲੱਗਦੀ ਹੈ, ਉਹ ਜ਼ਖਮੀ, ਉਸ ਦਾ ਇਲਾਜ ਚੱਲ ਰਿਹਾ, ਜਦਕਿ ਦੂਸਰਾ ਭੱਜਣ ਲੱਗਿਆ ਹੁੰਦਾ ਤੇ ਉਸ ਨੂੰ ਕਾਬੂ ਕਰ ਲਿਆ ਜਾਂਦਾ। ਦੱਸ ਦਈਏ ਕਿ ਚਾਰ ਗੈਰ ਕਾਨੂੰਨੀ ਹਥਿਆਰ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ ਔਰ ਇਹਨਾਂ ਨਾਲ ਨਾਲ ਗੱਡੀ ਇੱਕ ਬਰਾਮਦ ਕੀਤੀ ਗਈ ਹੈ ਔਰ ਕੁਝ ਜ਼ਿੰਦਾ ਕਾਰਤੂਸ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ। ਪੁਲਿਸ ਕਰਮੀ ਜਿਹੜੇ ਨੇ ਉਹ ਲਗਾਤਾਰ ਮੁਸਤੈਦੀ ਦੇ ਨਾਲ ਡਰੱਗ ਸਮਗਲਰਸ ਔਰ ਗੁਰਗਿਆਂ ਦੇ ਖਿਲਾਫ ਆਪਣੀ ਮੁਹਿੰਮ ਜਾਰੀ ਰੱਖ ਰਹੇ ਨੇ ਔਰ ਉਸੇ ਦੀ ਲੜੀ ਦੇ ਵਿੱਚ ਇਹ ਵੱਡਾ EN-COUNTER ਅੱਜ ਜਲੰਧਰ ਦੇ ਵਿੱਚ ਹੋਂਦ ਵਿੱਚ ਆਇਆ, ਜਿਸ ਦੇ ਬਾਰੇ ਡੀਜੀਪੀ ਗੌਰਵ ਯਾਦਵ ਨੇ ਵੀ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਹੈ।